ਕਲੋਨੀ ਹਰਕਤ ਕੀਤੀ ਗਈ ਹੈ 바ਵਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਖੰਡਿਤ ਕਰਨ ਦੀ ਅੱਜ ਅੰਮ੍ਰਿਤਸਰ ਦੇ ਵਿੱਚ ਕੋਸ਼ਿਸ਼ ਕੀਤੀ ਗਈ ਹੈ ਜਦੋਂ ਦੇਸ਼ ਆਪਣਾ 76ਵਾਂ ਗਣਤੰਤਰ ਦਿਵਸ ਮਨਾ ਰਿਹਾ ਹੈ 바ਵਾ ਸਾਹਿਬ ਦੇ ਸੰਵਿਧਾਨ ਨੂੰ ਪੂਰਾ ਦੇਸ਼ ਪੂਰੀ ਦੁਨੀਆ ਨਮਨ ਕਰ ਰਹੀ ਹੈ ਉਸ ਦਿਨ 바ਵਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਔਰ ਜਾਣ ਬੁਝ ਕੇ 바ਵਾ ਸਾਹਿਬ ਦੀ ਕੌਮ ਨੂੰ ਦਿਲਾਂ ਨੂੰ ਸੱਟ ਮਾਰੀ ਜਾਵੇ ਅੰਦੋਲਨ ਵਾਸਤੇ ਮਜਬੂਰ ਕੀਤਾ ਜਾਵੇ ਅਸੀਂ ਇਹ ਗੱਲ ਵਾਸਤੇ ਕਹਿੰਦੇ ਆ ਸਰਕਾਰ ਕੋਲੋਂ ਕਿ ਸਰਕਾਰ ਸਖਤ ਕਾਰਵਾਈ ਕਰੇ ਸਰਕਾਰ ਫੌਰੀ ਤੌਰ ਤੇ ਉੱਪਰ ਇਹਨਾਂ ਦੇ ਪਿੱਛੇ ਕਿਹੜੀਆਂ ਤਾਕਤਾਂ ਨੇ ਕਿਹੜੀਆਂ ਸ਼ਸਾ ਨੇ ਇਹਦਾ ਪਰਦਾ ਫਾਸ਼ ਕਰੇ ਇਹ ਅੰਦੋਲਨ ਨਹੀਂ ਤੇ ਅੰਮ੍ਰਿਤਸਰ ਬੰਦ ਨਹੀਂ ਪੂਰਾ ਦੇਸ਼ ਬੰਦ ਕਰਾਂਗੇ ਔਰ ਇਹ ਅੰਦੋਲਨ ਲਗਾਤਾਰ ਜਾਰੀ ਹੋਏਗਾ ਜਦ ਤੱਕ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ ਕਾਨੂੰਨੀ ਹਰਕਤ ਕੀਤੀ ਗਈ ਹੈ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਖੰਡਿਤ ਕਰਨ ਦੀ ਅੱਜ ਅੰਮ੍ਰਿਤਸਰ ਦੇ ਵਿੱਚ ਕੋਸ਼ਿਸ਼ ਕੀਤੀ ਗਈ ਹੈ ਜਦੋਂ ਦੇਸ਼ ਆਪਣਾ 76ਵਾਂ ਗਣਤੰਤਰ ਦਿਵਸ ਮਨਾ ਰਿਹਾ ਹੈ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਪੂਰਾ ਦੇਸ਼ ਪੂਰੀ ਦੁਨੀਆ ਨਮਨ ਕਰ ਰਹੀ ਹੈ ਉਸ ਦਿਨ ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਔਰ ਜਾਨ ਬੁੱਝ ਕੇ ਬਾਬਾ ਸਾਹਿਬ ਦੀ ਕੌਮ ਨੂੰ ਦਿਲਾਂ ਨੂੰ ਛੱਟ ਮਾਰੀ ਜਾਵੇ ਅੰਦੋਲਨ ਵਾਸਤੇ ਮਜਬੂਰ ਕੀਤਾ ਜਾਵੇ ਅਸੀਂ ਇਹ ਗੱਲ ਵਾਸਤੇ ਕਹਿੰਦੇ ਆ ਸਰਕਾਰ ਕੋਲੋਂ ਕਿ ਸਰਕਾਰ ਸਖਤ ਕਾਰਵਾਈ ਕਰੇ ਸਰਕਾਰ ਫੌਰੀ ਤੌਰ ਤੋਂ ਉੱਪਰ ਇਹਨਾਂ ਦੇ ਪਿੱਛੇ ਕਿਹੜੀਆਂ ਤਾਕਤਾਂ ਨੇ ਕਿਹੜੀਆਂ ਸ਼ਖਸਾਂ ਨੇ ਇਹਦਾ ਪਰਦਾ ਫਾਸ਼ ਕਰੇ ਇਹ ਅੰਦੋਲਨ ਨਹੀਂ ਤੇ ਅੰਮ੍ਰਿਤਸਰ ਬੰਦ ਨਹੀਂ ਪੂਰਾ ਦੇਸ਼ ਬੰਦ ਕਰਾਂਗੇ ਔਰ ਇਹ ਅੰਦੋਲਨ ਲਗਾਤਾਰ ਜਾਰੀ ਹੋਏਗਾ ਜਦ ਤੱਕ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ ਕਾਨੂੰਨੀ ਹਰਕਤ ਕੀਤੀ ਗਈ ਹੈ 바ਵਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਖੰਡਿਤ ਕਰਨ ਦੀ ਅੱਜ ਅੰਮ੍ਰਿਤਸਰ ਦੇ ਵਿੱਚ ਕੋਸ਼ਿਸ਼ ਕੀਤੀ ਗਈ ਹੈ ਜਦੋਂ ਦੇਸ਼ ਆਪਣਾ 76ਵਾਂ ਗਣਤੰਤਰ ਦਿਵਸ ਮਨਾ ਰਿਹਾ ਹੈ 바ਵਾ ਸਾਹਿਬ ਦੇ ਸਭਿਦਾਨ ਨੂੰ ਪੂਰਾ ਦੇਸ਼ ਪੂਰੀ ਦੁਨੀਆ ਨਮਨ ਕਰ ਰਹੀ ਹੈ ਉਸ ਦਿਨ 바ਵਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਔਰ jaanबूझ ਕੇ 바ਵਾ ਸਾਹਿਬ ਦੀ قوم ਨੂੰ ਦਿਲਾਂ ਨੂੰ ਛੱਟ ਮਾਰੀ ਜਾਵੇ ਅੰਦੋਲਨ ਵਾਸਤੇ ਮਜਬੂਰ ਕੀਤਾ ਜਾਵੇ ਅਸੀਂ ਇਹ ਗੱਲ ਵਾਸਤੇ ਕਹਿੰਦੇ ਆ ਸਰਕਾਰ ਕੋਲੋਂ ਕਿ ਸਰਕਾਰ ਸਖਤ ਕਾਰਵਾਈ ਕਰੇ ਸਰਕਾਰ ਫੌਰੀ ਤੌਰ ਤੋਂ ਉੱਪਰ ਇਹਨਾਂ ਦੇ ਪਿੱਛੇ ਕਿਹੜੀਆਂ ਤਾਕਤਾਂ ਨੇ ਕਿਹੜੀਆਂ ਸ਼ਖਸਾਂ ਨੇ ਇਹਦਾ ਪਰਦਾ ਫਾਸ਼ ਕਰੇ ਇਹ ਅੰਦੋਲਨ ਨਹੀਂ ਤੇ ਅੰਮ੍ਰਿਤਸਰ ਬੰਦ ਨਹੀਂ ਪੂਰਾ ਦੇਸ਼ ਬੰਦ ਕਰਾਂਗੇ ਔਰ ਇਹ ਅੰਦੋਲਨ ਲਗਾਤਾਰ جاری ਹੋਏਗਾ ਜਦ ਤੱਕ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ ਕਾਨੂੰਨੀ ਹਰਕਤ ਕੀਤੀ ਗਈ ਹੈ 바ਵਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਖੰਡਿਤ ਕਰਨ ਦੀ ਅੱਜ ਅੰਮ੍ਰਿਤਸਰ ਦੇ ਵਿੱਚ ਕੋਸ਼ਿਸ਼ ਕੀਤੀ ਗਈ ਹੈ ਜਦੋਂ ਦੇਸ਼ ਆਪਣਾ 76ਵਾਂ ਗਣਤੰਤਰ ਦਿਵਸ ਮਨਾ ਰਿਹਾ ਹੈ 바ਵਾ ਸਾਹਿਬ ਦੇ ਸੰਵਿਧਾਨ ਨੂੰ ਪੂਰਾ ਦੇਸ਼ ਪੂਰੀ ਦੁਨੀਆ ਨਮਨ ਕਰ ਰਹੀ ਹੈ ਉਸ ਦਿਨ 바ਵਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਔਰ ਜਾਨ ਬੁਝਕੇ ਬਾਵਾ ਸਾਹਿਬ ਦੀ ਕੌਮ ਨੂੰ ਦਿਲਾਂ ਨੂੰ ਸੱਟ ਮਾਰੀ ਜਾਵੇ ਅੰਦੋਲਨ ਵਾਸਤੇ ਮਜਬੂਰ ਕੀਤਾ ਜਾਵੇ ਅਸੀਂ ਇਹ ਗੱਲ ਵਾਸਤੇ ਕਹਿੰਦੇ ਆ ਸਰਕਾਰ ਕੋਲੋਂ ਕਿ ਸਰਕਾਰ ਸਖਤ ਕਾਰਵਾਈ ਕਰੇ ਸਰਕਾਰ ਫੌਰੀ ਤੌਰ ਤੇ ਉੱਪਰ ਇਹਨਾਂ ਦੇ ਪਿੱਛੇ ਕਿਹੜੀਆਂ ਤਾਕਤਾਂ ਨੇ ਕਿਹੜੀਆਂ ਸ਼ਖਸਾਂ ਨੇ ਇਹਦਾ ਪਰਦਾ ਫਾਸ਼ ਕਰੇ ਇਹ ਅੰਦੋਲਨ ਨਹੀਂ ਤੇ ਅੰਮ੍ਰਿਤਸਰ ਬੰਦ ਨਹੀਂ ਪੂਰਾ ਦੇਸ਼ ਬੰਦ ਕਰਾਂਗੇ ਔਰ ਇਹ ਅੰਦੋਲਨ ਲਗਾਤਾਰ جاری ਹੋਏਗਾ ਜਦ ਤੱਕ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ